ਲੈ ਸਮਾਨ ਵੀ ਸਾਰਾ ਲੈ ਆਏ ਆ, ਹੈ ਕਿਤੇ ਪੁੱਛਦੇ ਗਿੱਸਦੇ। ਤੇ ਵੇਸਣ ਵੀ ਮੈਡਮ ਨੇ ਘੋਲ ਲਿਆ ਵਾ ਤੇ ਸਬਜ਼ੀਆਂ ਵੀ ਬਣਾ ਲਈਆਂ ਵਾ। ਤੇ ਚੱਲ ਖਰਚਾ ਤੇ ਇੰਨਾ ਕਰਦੇ ਆ, ਉਦਣ ਜੇ ਇਹਨਾਂ ਨੂੰ ਤੋਤੇ ਵਾਂਗੂ ਸਮਝਾਇਆ ਵੀ ਪੁੱਤ ਖਰਚਾ ਨਹੀਂ ਇੰਨਾ ਕਰਨਾ, ਰੁਪਈਏ ਨਾਲ ਰੁਪਈਆ ਜੋੜਨਾ, ਪਰ ਇਹਨਾਂ ਦੇ ਨਹੀਂ ਕੋਈ ਸਿਹਤ ਤੇ ਅਸਰ ਹੈਗਾ। ਕੋਈ ਨਹੀਂ, ਹੁਣ ਪ੍ਰਾਹੁਣੇ ਆਉਣਾ ਵਾ, ਹੁਣ ਤੇ ਮੈਂ ਕੁਛ ਕਹਿਣਾ ਨਹੀਂ ਆ, ਤੇ ਜਦੋਂ ਮੁੜ ਕੇ ਮਗਰੋਂ ਫੇਰ ਇਹਨਾਂ ਦੀ ਲਾਹ ਪਾ ਕਰਦੀ ਆ। ਇੱਕ ਤੇ ਇਹਦੇ ਮਾਮੇ ਨੂੰ ਕਰਦੀ ਆ ਫੋਨ ਵੀ ਇਹਨੂੰ ਕਿਸ ਤਰ੍ਹਾਂ ਬਣਾ, ਇਹਦਾ ਬਾਹਰ ਬੂਰ ਦਾ ਕੰਮ, ਤੇ ਇਹਨੂੰ ਕੱਢਦੀ ਆ ਤੇ ਉਹਨੂੰ ਮਗਰੋਂ ਪੁੱਛੂ ਵੀ ਹੁਣ ਦੱਸ ਕੀ ਭਾਅ ਵੇਖਦੀ ਜਵਾਰ।
ਹਾਂ, ਕਿੱਧਰ ਦੀ ਤਿਆਰੀਆਂ ਹੋਈਆਂ ਵਾ? ਬੜੇ ਸੂਟ ਬੂਟ ਕੱਸ ਲਿਆ ਤੇ ਬੜੀ ਪੱਗ ਬੰਨਣੀ ਆ ਪੇਚਾਂ ਵਾਲੀ, ਕਿੱਧਰ ਨੂੰ ਚੱਲੇ ਵਾ?
ਮੰਮੀ ਜੀ, ਭੂਆ ਨੂੰ ਲੈਣ ਚੱਲੇ ਆ, ਦਾਦੂ ਕਹਿੰਦੇ ਹੋ ਜਾ ਤਿਆਰ, ਚੱਲੀਏ।
ਅੱਛਾ, ਦਾਦੂ ਦੇ ਕਹਿਣ ਤੋਂ ਤਿਆਰ ਹੋ ਗਿਆ ਵਾ, ਤੇ ਮਾਂ ਨੂੰ ਪੁੱਛਣਾ ਕੋਈ ਤੇਰਾ ਫਰਜ਼ ਨਹੀਂਗਾ? ਕਿਤੇ ਨਹੀਂ ਜਾਣਾ, ਕੱਪੜੇ ਲਾ ਕੇ ਨਾ ਤਾਂ ਆਪਣੇ ਸਕੂਲ ਦਾ ਕੰਮ ਕਰ। ਨਾ ਤੇਰੀ ਦਾਦੀ ਸਕੀ ਆ ਤੇ ਨਾ ਤੇਰੀ ਭੂਆ ਸਕੀ ਆ, ਉਹ ਮਤਰਈਆਂ ਹੀ ਆ, ਬਿਲਕੁਲ ਨਹੀਂ ਜਾਣਾ ਤੇ ਸਕੂਲ ਦਾ ਕੰਮ ਕਰ, ਤੇਰੀਆਂ ਛੁੱਟੀਆਂ ਥੋੜੀਆਂ ਰਹਿ ਗਈਆਂ ਵਾ।
ਮੰਮੀ ਜੀ, ਤੁਸੀਂ ਭੂਆ ਨਾ ਮਤਰਈ ਕਿਹਾ ਕਰੋ, ਉਹ ਪਤਾ ਕਿੰਨਾ ਮੇਰੇ ਨਾਲ ਕਰਦੇ ਆ। ਨਾਲੇ ਹੁਣ ਅੱਜ ਨਹੀਂ ਮੈਂ ਰਹਿਣਾ, ਅੱਗੇ ਤੁਸੀਂ ਉਦੋਂ ਮੈਨੂੰ ਜਾਣ ਨਹੀਂ ਦਿੱਤਾ ਠਾਕੇ ਦੇ, ਅੱਜ ਮੈਂ ਜਾਣਾ ਤੇ ਜਾਣਾ ਹੀ ਜਾਣਾ ਵਾ।
ਤੂੰ ਮੈਨੂੰ ਮੱਤਾਂ ਦਿੰਨਾ? ਮੈਂ ਡੰਡਾ ਫੜ ਕੇ ਤੇਰੇ ਲੱਤਾਂ ਸਾਂਗ ਦੇਣੀਆਂ ਤੇ ਮੰਜੇ ਤੇ ਤੈਨੂੰ ਮੈਂ ਪਾ ਦੇਣਾ, ਬਹਿ ਚੁੱਪ ਕਰਕੇ।
ਅੰਮਾ ਜੀ, ਹੁਣ ਮੈਂ ਬੜਾ ਚਿਰ ਚੁੱਪ ਰਹਿ ਲਿਆ ਵਾ, ਹੁਣ ਮੇਰੇ ਕੋਲ ਨਹੀਂ ਚੁੱਪ ਰਿਹਾ ਜਾਂਦਾ, ਹੁਣ ਮੈਨੂੰ ਦ- ਦਾਦੂ ਡਿੱਕਣੇ, ਮੈਂ ਚੱਲਾਂ ਵਾਂ।
ਮੈਂ ਚਪੇੜ ਮਾਰ ਕੇ ਨਾ ਤੇ ਦੂਜੇ ਬੰਨੇ ਮੂੰਹ ਲਾ ਦੇਣਾ, ਉਹਨਾਂ ਦਾ ਚਮਚਾ ਬਣਿਆ ਫਿਰਦਾ ਵਾ, ਉਹਨਾਂ ਦਾ ਵੱਡਾ ਤੂੰ ਹੇਜਲਾ ਤੇ ਮਾਂ ਨਾਲ ਬੋਲਣ ਡਿਆ ਵਾ, ਬਹਿ ਆਰਾਮ ਨਾਲ ਚੁੱਪ ਕਰਕੇ।
ਚਮਚਾ ਮੈਂ ਕਿੱਦਾਂ ਨਹੀਂ ਬਣਿਆ ਮੰਮੀ ਜੀ, ਮੈਨੂੰ ਪਾਪਾ ਕਹਿ ਕੇ ਗਏ ਆ, ਮੰਮਾ ਦੀ ਵੀ ਗੱਲ ਮੰਨਣੀ ਆ, ਦਾਦੂ ਦੀ ਤੇ ਦਾਦੇ ਦੀ ਵੀ ਗੱਲ ਮੰਨਣੀ ਆ।
ਏਦਾਂ ਕਰ ਲਾ, ਲੀੜੇ ਲਾ ਕੇ ਨਾ ਤੇ ਫਟਾਫਟ ਉਧਰ ਹੀ ਆ ਜਾ ਕਮਰੇ ਦੂਜੇ ਦੇ ਵਿੱਚ।
ਅਭੀ। ਕੀ ਕਰਨ ਡਿਆ?
ਹਾਂਜੀ ਦਾਦੀ ਜੀ। ਕੁਝ ਨਹੀਂ।
ਤੇ ਆਹ ਲੈ ਪੁੱਤ, ਕੱਪੜੇ ਤੇ ਨਹਾ ਕੇ ਪਾ ਲਾ।
ਕਿਉਂ?
ਪੁੱਤ, ਤੇਰੇ ਨਾਨਾ ਨਾਨੀ ਆਉਣ ਲੱਗੇ ਨਵੇਂ।
ਦਾਦੀ ਜੀ, ਆ ਵੀ ਚੰਗੇ ਹੀ ਆ ਕੱਪੜੇ, ਇਹਨਾਂ ਨੂੰ ਕੀ ਹੋਇਆ ਵਾ?
ਅਭੀ, ਇੱਕ ਤੇ ਤੇਰੀ ਜਿੱਦ ਬੜੀ ਮਾੜੀ, ਬਹੁਤ ਜਿੱਦ ਕਰਦਾ ਤੂੰ, ਇਹ ਜਿੱਦ ਹਟਾ ਆਪਣੀ।
ਤੇ ਫਿਰ ਕੀ ਆ ਦਾਦੀ ਜੀ, ਚੰਗੇ ਹੀ ਆ।
ਚੱਲ ਵੇਖ ਲਾ, ਮੈਂ ਤੇ ਤੈਨੂੰ ਕੱਪੜੇ ਦਿੱਤੇ, ਤੇ ਤੇਰਾ ਪਾਪਾ ਕਿੱਥੇ ਗਿਆ ਵਾ?
ਪਾਪਾ ਹਵੇਲੀ ਜੇ।
ਚੱਲ ਮੈਂ ਜਾਨੀ ਉਹਦੇ ਵੱਲ।
ਹਾਂਜੀ।
ਚਲੋ ਹੋ ਗਈਆਂ ਸਾਰੀਆਂ ਤਿਆਰੀਆਂ, ਮਾਰੋ ਜਸ਼ਨ ਨੂੰ ਆਵਾਜ਼ ਤੇ ਜਾਣਾ ਮੋਟਰਸਾਈਕਲਾਂ ਤੇ ਪੈਣਾ ਵਾ। ਕੋਈ ਗੱਡੀ ਵਾਲਾ ਮੁੰਡਾ ਵੀ ਨਹੀਂ ਚਲਾਉਣ ਨੂੰ ਮਿਲਿਆ ਤੇ ਕੋਈ ਕਿਰਾਏ ਵਾਲੀ ਵੀ ਨਹੀਂ ਮਿਲੀ। ਇਹੋ ਮੇਜਰ ਇੱਥੇ ਹੁੰਦਾ ਤੇ ਚੱਲ ਸਾਡੇ ਨਾਲ ਚੱਲ ਜਾਂਦਾ, ਸੌਖੇ ਚੱਲ ਜਾਂਦੇ। ਤੇ ਹੁਣ ਇੱਕ ਚਲਾ ਲੈਂਦਾ ਵਾ ਜਸ਼ਨ ਮੋਟਰਸਾਈਕਲ ਤੇ ਇੱਕ ਤੁਸੀਂ ਲੈ ਲਓ।
ਜਿੱਦਾਂ ਮਰਜ਼ੀ ਆ, ਜਾਣਾ ਤੇ ਪੈਣਾ ਹੀ ਆ। ਮੁੰਡਾ ਵੀ ਨਿਆਣਾ, ਡਰ ਵੀ ਲੱਗਦਾ ਵਾ, ਪਰ ਹੁਣ ਕਰੀਏ ਕੀ? ਅਹ ਆਪੇ ਉਹ ਭਾਜੀ ਗਾੜੀ ਰੱਖ ਲੈਂਦਾ ਤੇ ਅਸੀਂ ਇੱਕ ਮੋਟਰਸਾਈਕਲ ਤੇ ਦੋਵੇਂ ਜਣੇ ਹੋ ਜਾਂਦੇ ਆ।
ਕਦੀ ਨਿਆਣੇ ਨੇ ਰੱਖਿਆ ਨਹੀਂ ਗਾੜੀ ਭਾਰ ਤੇ ਐਵੇਂ ਨਿਆਣਾ ਡੋਲ ਡਾਲ ਹੀ ਨਾ ਜਾਵੇ, ਇਹ ਵੀ ਡਰ ਆਉਂਦਾ। ਉਹਦੀ ਮਾਂ ਨੇ ਤੇ ਸਾਨੂੰ ਫੇਰ ਨਹੀਂ ਛੱਡਣਾ। ਤੇ ਚੱਲ ਤੁਸੀਂ ਇੱਕ ਪੁੱਛੋ ਅਹ ਜਸ਼ਨ ਨੂੰ ਮਾਰੋ ਆਵਾਜ਼ ਤੇ ਮੈਂ ਉਹਦੀ ਮਾਂ ਨੂੰ ਇੱਕ ਵਾਰੀ ਫੇਰ ਪੁੱਛ ਲੈਣੀ ਆ।
ਨਹੀਂ ਅਜੇ ਵੀ ਵੇਲਾ ਹੀ ਉਹ ਵੇਲਾ ਰੱਖ ਲਈਦਾ ਹੁੰਦਾ ਵਾ, ਕੋਈ ਥਾਂ ਥਾਂ ਵੇਖੀਦਾ ਹੁੰਦਾ ਵਾ, ਆਪਣੀ ਇੱਜ਼ਤ ਬਣਾਈਦੀ ਹੁੰਦੀ ਆ, ਘਟਾਈ ਦੀ ਨਹੀਂ ਹੁੰਦੀ।
ਮੰਮੀ, ਮੈਂ ਤੁਹਾਨੂੰ ਇੱਕ ਵਾਰੀ ਵੀ ਕਿਹਾ ਤੇ ਦਸ ਵਾਰੀ ਵੀ ਕਿਹਾ, ਮੈਂ ਨਹੀਂ ਉਹ ਜਾਣਾ। ਨਾ ਮੈਨੂੰ ਇੱਥੇ ਚੰਗੀ ਲੱਗਦੀ ਸੀ ਤੇ ਨਾ ਮੈਂ ਉੱਥੇ ਜਾਣਾ ਹੀ ਉਹਦੇ ਮੱਥੇ ਲੱਗਣਾ। ਮੈਨੂੰ ਤੇ ਮਾਸਾ ਚੰਗੀ ਨਹੀਂ ਲੱਗਦੀ ਤੇ ਨਾ ਮੈਨੂੰ ਵਾਰ-ਵਾਰ ਕਹੋ। ਤੁਸੀਂ ਜਾਣਾ ਤੇ ਬੇਸ਼ੱਕ ਜਾਓ।
ਜਸ਼ਨ ਪੁੱਤ, ਹੋਇਆ ਨੀ ਤਿਆਰ? ਪੱਗ ਲਾਈ ਹੈ ਨਾ, ਕੀ ਗੱਲ ਵਾ?
ਮੰਮੀ ਕਹਿੰਦੇ ਤੂੰ ਨਹੀਂ ਜਾਣਾ, ਮੈਨੂੰ ਦੇ ਝਟਕਦੇ ਆ।
ਕਿਉਂ ਝਿੜਕਦੇ ਕਾਹਦੇ ਵਾਸਤੇ ਆ? ਹੋਰ ਕਿਸੇ ਬੰਨੇ ਜਾਣਾ ਹੁੰਦਾ ਤੇ ਮੰਮੀ ਉਸੇ ਵੇਲੇ ਹੀ ਇਹ ਮਾਸੀ ਕੋ ਜਾਣਾ ਤੇ ਫਲਾਨੀ ਕੋ, ਉਦੋਂ ਤੇ ਝਟ ਤਿਆਰੀ ਕਰਾ ਲੈਂਦੀ ਆ। ਅੱਜ ਕੁੜੀ ਕੋ ਜਾਣਾ ਤੇ ਲੱਤਾਂ ਅੜਾਈ ਜਾਣ ਡਈ ਆ। ਆਪ ਇਹਨੇ ਕਿਸੇ ਬੰਨੇ ਜਾਣਾ ਨਹੀਂ, ਉੱਜੜਨਾ ਨਹੀਂ ਤੇ ਕਿਸੇ ਨੂੰ ਜਾਣ ਦੇਣਾ ਨਹੀਂ ਇਹਨੇ।
ਦਾਦਾ ਜੀ, ਡਰ ਲੱਗਣ ਡਿਆ, ਉਹਨਾਂ ਨੇ ਕੁੱਟਣਾ ਬੜਾ ਵਾ।
ਉਹ ਡਰ ਕਾਹਦਾ ਲੱਗਣ ਡਿਆ? ਮੈਂ ਵੀ ਹੈਗਾ ਵਾ ਚੰਗਾ ਭਲਾ, ਕੋਈ ਨਹੀਂ ਆਂਦੀ ਤੈਨੂੰ।
ਅੱਗੇ ਉਹਨਾਂ ਨੇ ਬੜਾ ਕੁੱਟਿਆ, ਹੁਣ ਫੇਰ ਉਹਨਾਂ ਨੇ ਮੈਨੂੰ ਕੁੱਟ ਦੇਣਾ, ਮੈਂ ਚਲ ਗਿਆ ਤੁਹਾਡੇ ਨਾਲ ਤੇ।
ਹੂੰ। ਜਦੋਂ ਤੈਨੂੰ ਮੈਂ ਬਾਰ-ਬਾਰ ਆਖਣ ਡਿਆ ਵੀ ਤੈਨੂੰ ਮੇਰੇ ਹੁੰਦਿਆਂ ਕੱਖ ਨਹੀਂ ਕਹਿ ਸਕਦੀ, ਉਹਦੀ ਕੀ ਜ਼ਰੂਰਤ ਆ ਕਹਿਣ ਦੀ?
ਚੱਲ ਵੇਖਦਾ ਦਾਦਾ ਜੀ।
ਹੋ ਤਿਆਰ।
ਨਹੀਂ ਅਸੀਂ ਤੇ ਜਾਣਾ ਵਾ, ਸਾਡੀ ਤੇ ਧੀ ਆ, ਸਾਡਾ ਫਰਜ਼ ਵੀ ਬਣਦਾ ਜਾਣ ਦਾ। ਤੇ ਇੱਕ ਗੱਲ ਰੱਖ ਲੈ ਚੇਤੇ, ਤੇਰੇ ਕੋਈ ਭੈਣ ਭਰਾਈ ਹੋਇਆ, ਅੰਗੀ ਸਾਕੀ ਹੋਇਆ, ਕੋਈ ਵੀ ਕੰਮ ਹੋਇਆ ਨਾ ਤੇ ਸਾਨੂੰ ਕੱਲ ਨੂੰ ਆਖਿਆ ਅਸੀਂ ਨਹੀਂ ਉਹ ਤੇਰੇ ਨਾਲ ਜਾਣਾ, ਜੋ ਮਰਜ਼ੀ ਹੋ ਜਾਏ।
ਜਾ ਜਾ, ਪਕੌੜੇ ਠੰਡੇ ਹੋਣ ਡਏ ਹੋਣੇ ਉੱਥੇ। ਜਾਣ ਲੱਗੇ ਵੀ ਸਿਰ ਰੜਾਈ ਜਾਂਦੀ ਆ, ਬੋਲਣੋਂ ਨਹੀਂ ਮਾਸਾ ਜਿੰਨਾ ਵੀ ਹਟੀ।
ਤੇ ਪਕੌੜੇ ਖਾਣੇ ਤੇ ਚੱਲ ਹਾਂ ਨਾਲ, ਮੂੰਹ ਤਾਂ ਤੂੰ ਵੀ ਸਵਾਰਨ ਡਈ ਆ।
ਮੈਂ ਨਹੀਂ ਖਾਂਦੀ ਆਵੇ ਤੇਰੇ ਗਾੜੀ ਜੋੜੇ ਹੱਥ ਤੇ ਤਾਂ ਮੇਰੇ ਮੂੰਹ 'ਚ ਨਹੀਂ ਆਉਂਦਾ, ਤੁਹਾਡੀ ਕੁੜੀ ਦੇ ਪਕੌੜੇ ਤੋਂ ਬਿਨਾਂ ਹੀ ਮੈਂ ਚੰਗੀ ਆ।
ਉਹ ਮੂੰਹ 'ਚ ਪਾਣੀ ਤੇ ਤੇਰੇ ਚ ਆਉਣ ਡਿਆ ਬਥੇਰਾ।
ਜਾ।
ਚੰਗੇ ਤੁਸੀਂ ਜਸਨ ਨੂੰ ਲੈਣ ਗਏ ਈ ਓ, ਆਪ ਹੀ ਨਹੀਂ ਮੁੜੇ, ਕਵੇਲਾ ਕਾਹਨੂੰ ਕਰਨ ਡਏ ਈ ਓ?
ਉਹ ਡਰੀ ਜਾਣ ਡਿਆ, ਉਹਦੀ ਮਾਂ ਦੀ ਵੀ ਨਹੀਂ ਜਾਣ ਦੇਣਾ।
ਉਹਦੀ ਮਾਂ ਦਾ ਤੇ ਉਂਝ ਹੀ ਨਾ ਪਤਾ ਨਹੀਂ ਕਿੱਦਾਂ ਦਾ ਮੂਡ ਵਾ, ਬੰਦਾ ਵਾ ਮੋਹਰੇ ਲਾ ਕੇ ਸਗੋਂ ਜਾਂਦਾ ਵਾ। ਤੇ ਉਹਨੂੰ ਵੀ ਆਖਿਆ ਜੋ ਲੀੜਾ ਲੱਤਾ ਜੋ ਪੈਸਾ ਧੇਲਾ ਲਾਉਣ ਤੇ ਅਸੀਂ ਡਏ ਆ, ਇਹਨੂੰ ਸੋਭਾ ਹੀ ਨਹੀਂ ਬਣਾਉਣੀ ਆਉਂਦੀ ਵੀ ਸਗੋਂ ਜਾਂਦੀ ਲੋਕੀ ਵੀ ਆਂਦੇ ਵੀ ਭਰਜਾਈ ਆਈ ਬਣ ਤਣ ਕੇ।
ਕੋਈ ਗੱਲ ਨਹੀਂ, ਮੰਜਿਓ ਪੋ ਨੇੜੇ ਹੀ ਆ, ਮੁੰਡਾ ਜਵਾਨ ਹੋਇਆ, ਉਹ ਇਹਨੂੰ ਹੀ ਸ਼ਾਰਤ ਕਰਨੇ ਆ, ਫਿਰ ਕੱਲ ਨੂੰ ਵੇਖਾਂਗੇ ਕੱਲੀ ਕਰਦੀ ਨੂੰ।
ਕੱਲੀ ਕਰਦੀ ਨਾ ਕਰਦੀ, ਮੈਂ ਕੱਲ ਨੂੰ ਇਹਦੇ ਕੋਈ ਰਿਸ਼ਤੇਦਾਰਾਂ 'ਚ ਚੰਗਾ ਕੰਮ ਹੋ ਗਿਆ, ਮਾੜਾ ਹੋ ਗਿਆ, ਮੈਨੂੰ ਨਹੀਂ ਕਹਿਣਾ ਵੀ ਇਹਦੇ ਨਾਲ ਜਾ, ਮੈਂ ਨਹੀਂ ਜਾਣਾ। ਜਸ਼ਨ ਤੂੰ ਵੀ ਦੱਸ ਵੀ ਤੂੰ ਜਾਣਾ ਕਿ ਨਹੀਂ ਜਾਣਾ?
ਜਾਣਾ ਕਿਉਂ ਨਹੀਂ ਗਾ? ਕੀ ਗੱਲ, ਹੁਣ ਜਾਣਾ ਹੀ ਜਾਣਾ ਭਾਵੇਂ ਕੁਝ ਵੀ ਹੋਵੇ।
ਤੇ ਜਾਣਾ ਤੇ ਫਿਰ ਨਿਕਲੋ ਬਾਹਰ, ਕਵੇਲਾ ਕਾਹਨੂੰ ਕਰਨ ਡਏ ਹੋ? ਅੱਗੇ ਚੰਗਾ ਦਿਨ ਚੜ੍ਹਨ ਡਿਆ ਵਾ।
ਚੱਲ ਆ ਜਾ ਆ।
ਵੇਹਨੀ ਆ ਵੇਲੀ ਬੈਠਾ ਕੀ ਕਰਨ ਡਿਆ ਵਾ। ਅੱਗੇ ਤੇ ਰੰਨ ਦੇ ਮਗਰ ਲੱਗਾ ਵਾ ਤੇ ਹੁਣ ਇਹਦੇ ਆਉਣੇ ਸੱਸ ਸਹੁਰੇ ਤੇ ਉਹ ਕੋਈ ਭਿੱਤੀਆਂ ਪੜਾ ਜਾਣਗੇ ਤੇ ਫੇਰ ਉਹਨਾਂ ਦੇ ਮਗਰ ਲੱਗ ਜੂਗਾ। ਤੇ ਇਹਨੂੰ ਕੋਈ ਕੰਮਕਾਰ ਤੇ ਕੱਢਦੀ ਆ, ਇਹਨੂੰ ਕੋਈ ਬਹਾਨਾ ਬਹੂਨਾ ਮਾਰਦੀ ਆ, ਇਹਨੂੰ ਘਲਾਉਣੀ ਇੱਥੋਂ, ਜਿਹੜਾ ਉਹਨਾਂ ਦੇ ਨਾ ਮੱਥੇ ਨਾ ਲੱਗੇ। ਜਿਹੜਾ ਹੋਣ ਦਾ ਗਿਆ ਨਾ ਅੱਧੀ ਰਾਤ ਆਵੇ ਤੇ ਫੇਰ ਪਤਾ ਲੱਗੇ, ਕੋਈ ਗੱਲ ਨੀ ਵੇਖਦੀ।
ਜਸ਼ਨ ਚੁੱਕ ਪੁੱਤ ਭਾਜੀ।
ਮੇਰੇ ਕਹੇ ਤੇ ਕੋਈ ਅਸਰ ਨਹੀਂ ਹੋਇਆ ਵੀ ਨਹੀਂ ਜਾਣਾ। ਉਹ ਚੱਲੇ ਨਾ ਦਾਦਾ ਦਾਦੀ, ਤੇਰੇ ਜਾਇਆ ਕੋਈ ਵੱਡੀ ਗੱਲ ਨਹੀਂ ਗੀ। ਚੁੱਪ ਕਰਕੇ ਤੇ ਅੰਦਰ ਬਹਿ ਜਾ।
ਇਹਨੂੰ ਮੈਂ ਤਿਆਰ ਕੀਤਾ ਵਾ, ਕਿਸੇ ਨੇ ਨਹੀਂ ਕੀਤਾ। ਏਦਾਂ ਇਹ ਨਾਲ ਗੱਲ ਨਿਆਣੇ ਨਾਲ ਨਹੀਂ ਕਰਨੀ, ਮੇਰੇ ਨਾਲ ਗੱਲ ਕਰ। ਜੇ ਜ਼ਿਆਦਾ ਹੀ ਆ ਤੇ ਮੈਂ ਮੇਜਰ ਨੂੰ ਲਾ ਦਿੰਦਾ ਫੋਨ, ਆਪੇ ਉਹ ਦੱਸ ਦਿੰਦਾ ਵੀ ਕੀ ਹੈ ਤੇ ਕੀ ਨਹੀਂਗਾ। ਜਾਂ
ਇਹਦੇ ਜਾਣ ਦੀ ਕੋਈ ਜ਼ਿਆਦੀ ਗੱਲ ਵਾ? ਨਿਆਣੇ ਨੂੰ ਖੜਨਾ, ਤੁਸੀਂ ਜਾਓ ਸਿਆਣੇ ਬਿਆਣੇ, ਜਦੋਂ ਮੈਂ ਨਹੀਂ ਜਾਣਾ ਉਹਦਾ ਕੀ ਫਰਜ਼ ਵਾ ਜਾਣ ਦਾ?
ਉਹ ਸਾਡੀ ਮਰਜ਼ੀ, ਅਸੀਂ ਜੇ ਖੜੀਏ ਨਾ ਖੜੀਏ, ਤੂੰ ਕੌਣ ਆ ਰੌਲਾ ਪਾਉਣ ਵਾਲੀ ਵਿੱਚ?
ਉਦੋਂ ਤੈਨੂੰ ਕੱਢਿਆ ਸੀ ਨਾ ਘਰੋਂ ਬਾਹਰ ਮੇਜਰ ਨੇ, ਕਿੱਦਾਂ ਉੱਥੇ ਜਾ ਕੇ ਬੈਠੀ ਸੀ। ਅਸੀਂ ਦਾਦੀ ਪੋਤਾ ਲਿਆਏ ਸੀ ਨਾ, ਹੋਰ ਤੇ ਨਹੀਂ ਨਾ ਤੈਨੂੰ ਕਿਸੇ ਨੇ ਆਂਦਾ। ਉਦੋਂ ਦੇ ਦਿਨ ਤੈਨੂੰ ਭੁੱਲ ਗਏ ਆ ਵੀ ਕਿਹੜੇ ਵਕਤਾਂ ਨਾਲ ਤੈਨੂੰ ਲਿਆਏ ਤੇ ਕਿੱਦਾਂ ਤੈਨੂੰ ਘਰ ਵਾੜਿਆ ਸੀ। ਉਹਨੇ ਤਾਂ ਨਹੀਂ ਤੇ ਕੱਢਤਾ ਸੀ ਤੇ ਕੱਢੀ ਰਹਿਣ ਦੇਣੀ। ਇਹ ਹੀ ਕਹਿੰਦਾ ਮੇਰੀ ਮਾਂ, ਮੇਰੀ ਮਾਂ, ਮੈਂ ਨਹੀਂ ਉਹਨਾਂ ਚਿਰ ਬਚਦਾ। ਵੇਖ ਲਾ ਮਾਂ, ਉਹ ਚੰਗਾ ਭਲਾ ਆ ਕੇ ਗਿਆ ਸੀ ਪਿਓ ਇਹਦਾ ਵੀ ਇਹਨਾਂ ਦੇ ਆਖੇ ਵੇਖੇ ਲੱਗੀ ਦਾਦੀ ਬਾਬੇ ਦੇ, ਤੇ ਤੂੰ ਫੇਰ ਰੋਕਣ ਡਈ ਆ। ਤੇਰਾ ਹੀ ਜ਼ਿਆਦਾ, ਸਾਡਾ ਕੁਛ ਨਹੀਂ ਲੱਗਦਾ।
ਚੰਗਾ ਸੁਣੀ ਜਾ ਇਹਨਾਂ ਦੀਆਂ ਤੇ ਖਾ ਲਈ ਮੇਰੇ ਕੋਲ ਆ ਕੇ ਪੱਕੀਆਂ ਪਰੌਂਠੇ ਇਹਨਾਂ ਦੇ ਖਾਵੀਂ ਹੁਣ ਚੰਗਾ। ਤੇ ਜੋ ਵੀ ਕੁਛ ਮੰਗੇਗਾ ਨਾ ਇਹਨਾਂ ਕੋਲ ਲਵੀਂ, ਜੇ ਮੇਰੇ ਵੱਲ ਆ ਗਿਆ ਤੇ ਲੱਤਾਂ ਬੜੀਆਂ ਤੇਰੀਆਂ ਵੱਢ ਕੇ ਨਾ ਇੱਥੇ ਮੰਜੇ ਤੇ ਸੁੱਟੂੰਗੀ ਤੈਨੂੰ ਮੈਂ।
ਅੱਗੇ ਤਾਂ ਤੂੰ ਪਰੌਂਠੇ ਬਣਾ ਬਣਾ ਦਿੰਨੀ ਆ ਰੋਜ਼, ਤੇਰੀ ਖਾਧੀ ਤੋਂ ਬਗੈਰ ਤੇ ਉਹਦੇ ਕੋਲ ਵਿਚਾਰੇ ਕੋਲ ਕਿਤੇ ਭੁੱਖ ਨਹੀਂ ਲੱਗਦੀ। ਕਰਦੇ ਇਹਨੂੰ ਤੇ ਗੱਲਾਂ ਚੱਲ।
ਦਾਦੀ ਜੀ ਲੱਤਾਂ ਤੋੜ ਦੇਣੀਆਂ ਉਹ ਕਹਿਣ ਡੇ ਆ।
ਲੱਤਾਂ ਨੇ ਤੋੜ ਦੂਗੀ, ਅਸੀਂ ਕਿੱਥੇ ਜਾਣਾ ਵਾ? ਉੱਥੇ ਵੇਲੇ ਤੇਰੇ ਪਿਓ ਨੂੰ ਦੱਸੂਗੀ ਫੋਨ ਲਾ ਕੇ, ਇਹਨੂੰ ਤੇ ਕਰਦਾ ਨਹੀਂ ਤੇ ਨਾ ਇਹਦੀ ਕੋਈ ਗੱਲ ਸੁਣਦਾ ਹੀ ਆ।
ਤੁਸੀਂ ਕਿਤੇ ਗਏ ਹੋ ਤੇ ਮੈਨੂੰ ਉਹਨਾਂ ਨੇ ਤਪਲਾ ਦੇਣਾ ਵਾ।
ਕਿਉਂ ਤੇ ਬੁਲਾ ਦੂਗੀ? ਇਹਦਾ ਕੀ ਫਰਜ਼ ਵਾ ਤੇ ਬੁਲਾਉਣ ਦਾ? ਇਹਨੂੰ ਆਖੀ ਤੇ ਬੁਲਾ ਕੇ ਦੱਸੇ।
ਇਹਨੂੰ ਆਖੀ ਹੱਥ ਵੀ ਲਾ ਕੇ ਵਿਖਾ ਲੈ ਭਲਾ।
ਜਿੰਨਾ ਚਿਰ ਇਹਦੇ ਮੂੰਹ ਵੱਲ ਵੇਖੀ ਜਾਈਦਾ, ਚੁੱਪ ਕੀਤੇ ਰਹੀਦਾ, ਉਨੀ ਤਾਂ ਨੂੰ ਚੜ੍ਹਦੀ ਜਾਂਦੀ ਆ। ਅੱਗੇ ਮੈਂ ਡਰਦੀ ਹਾਂ ਤੇਰੀ ਭੂਆ ਤੋਂ ਡਰਦੀ, ਉਹਦੇ ਤੇ ਇਹ ਕਸਰਾ ਕੱਢਦੀ। ਹੁਣ ਨੀ ਮੈਂ ਡਰਦੀ ਤੇ ਨਾ ਮੈਨੂੰ ਡਰਦੀ ਲੋੜ ਹੀ। ਇਹਨ ਕਾ ਕਰ ਲੈ ਜੋ ਕਰਨਾ, ਚੱਲੇ ਹੀ ਅਸੀਂ ਕਰਨ ਹੀ ਲੱਗੇ ਹੀ।
ਚਲੋ।
ਉਹ ਤੇ ਲਿਆ ਤੇ ਭਾਵੇਂ ਉਹੋ ਹੀ ਦਿੰਦਾ, ਤੇ ਪਰ ਨਾ ਮਾਮੇ ਤੇਰੇ ਦਾ ਫੋਨ ਆ ਗਿਆ ਯਕਦਮ ਤੇ ਤੂੰ ਤਾਂ ਨਹਾਉਣ ਡੈ ਪਈ ਸੀ, ਤੇ ਉਹਨੇ ਮੇਰੇ ਨਾਲ ਗੱਲ ਕੀਤੀ। ਮੈਂ ਕਿਹਾ ਪੁੱਤ ਉਰਾਂ ਆ, ਤੇ ਉਹ ਆਇਆ ਤੇ ਮੈਂ ਕਿਹਾ ਪੁੱਤ ਤੇਰੇ ਮਾਮੇ ਦਾ ਫੋਨ ਆਇਆ ਵਾ ਵੀ ਤੇਰੀ ਇੰਟਰਵਿਊ ਆਈ ਆ, ਬਾਹਰ ਦਾ ਕੰਮ ਮਸਾਂ ਹੀ ਮਹਾਰਾਜ ਨੇ ਬਣਾਉਣ ਡਿਆ ਸੀ, ਤੇ ਉਹ ਤੇ ਵਿਚਾਰਾ ਉੱਧਰ ਚਲਾ ਗਿਆ ਛੇ ਛੇਤੀ, ਤੇ ਕੋਈ ਗੱਲ ਨਹੀਂ।
ਅੱਜ ਹੀ ਜਾਣਾ ਸੀ ਮੰਮੀ ਜੀ? ਪਤਾ ਤੇ ਹੈਗਾ ਸੀ ਉਹਨਾਂ ਨੂੰ ਕਿ ਆਉਣ ਲੱਗੇ ਮੰਮੀ ਹੁਣੇ।
ਉਹ ਤੇ ਅੱਗੇ ਵੇਸ ਵੇਸ ਕਰਨ ਡਿਆ ਸੀ ਵੀ ਅੱਜ ਪ੍ਰਾਹੁਣਿਆਂ ਨੇ ਆਉਣਾ ਵਾ, ਤੇ ਮੈਂ ਕਿਹਾ ਸੀ ਵੀ ਕੋਈ ਗੱਲ ਨਹੀਂ, ਪ੍ਰਾਹੁਣਿਆਂ ਨੇ ਉਦੋਂ ਨੂੰ ਤੂੰ ਆ ਜਾਣਾ ਵਾ, ਤੇ ਦਿਹਾੜੀ ਧੱਪੇ ਚੋਂ ਕੀ ਬਣ ਡਿਆ, ਜੇ ਉਹਦਾ ਵਿਚਾਰੇ ਦਾ ਬਾਹਰ ਦਾ ਬਣ ਜੂਗਾ, ਦੋ ਚਾਰ ਲਿਆਊਗਾ ਤੇ ਤੈਨੂੰ ਹੀ ਫਾਇਦਾ ਵਾ।
ਨਹੀਂ ਮੰਮੀ, ਉਹ ਤੇ ਚੱਲ ਕੋਈ ਗੱਲ ਨਹੀਂ ਆ ਵੀ ਚਲੋ ਇੱਥੇ ਇੰਨੀ ਕੁ ਕਮਾਈ ਨਾਲ ਤੇ ਬਣਦਾ ਵੀ ਕੁਛ ਨਹੀਂ ਆ, ਜਿੰਨੇ ਕੁ ਲਿਆਉਂਦੇ ਓਨੇ ਕੁ ਖਰਚੇ ਜਾਂਦੇ ਆ ਤੇ ਬਾਹਰੋਂ ਬੱਝੀ ਰਕਮ ਆਉਣੀ, ਤੇ ਓਦਾਂ ਅੱਜ ਹੀ ਜਾਣਾ ਜ਼ਰੂਰੀ ਸੀ ਉਹਨਾਂ ਦਾ?
ਜ਼ਰੂਰੀ ਤੇ ਅੱਜ ਹੀ, ਤੇ ਕੋਈ ਨਹੀਂ ਉਦੋਂ ਤੱਕ ਉਹਨੇ ਆ ਜਾਣਾ ਵਾ, ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ ਕਿਸੇ ਗੱਲ ਦਾ।
ਮੈਂ ਕਿਹਾ ਜਿੱਦਾਂ ਮੈਂ ਵੀ ਜਾਣਾ ਸੀ ਤੇ ਮੈਨੂੰ ਵੀ ਹੋਣਾ ਵਾ ਕਿ ਮੈਂ ਉਹਨਾਂ ਨੂੰ ਮਿਲੀ ਨਹੀਂ ਆ, ਤੇ ਉਹਨਾਂ ਨੇ ਵੀ ਕਹਿਣਾ ਵਾ ਕਿ ਮਿਲ ਕੇ ਨਹੀਂ ਗਈ ਮੈਨੂੰ।
ਉਹ ਇਹ ਗੱਲ ਤੇ ਪਹਿਲਾਂ ਹੀ ਕਹਿਣ ਡਿਆ ਸੀ ਵੀ ਮੰਮੀ ਏਦਾਂ, ਮੈਂ ਕਿਹਾ ਵੀ ਕੋਈ ਨਹੀਂ ਪੁੱਤ, ਤੂੰ ਉਦੋਂ ਨੂੰ ਆ ਜਾਣਾ ਵਾ, ਤੇ ਕੰਮ ਹੀ ਅੱਜ ਦਾ ਹੀ ਏਦਾਂ ਹੀ ਪੈ ਗਿਆ ਕੰਮ, ਨਹੀਂ ਤੇ ਉਦਾਂ ਤੇ ਕੋਈ ਗੱਲ ਨਹੀਂ, ਤੈਨੂੰ ਪਤਾ ਹੀ ਆ।
ਚਲੋ ਠੀਕ ਆ ਫਿਰ, ਕੋਈ ਗੱਲ ਨਹੀਂ, ਤੇ ਤੁਸੀਂ ਜਾ ਕੇ ਲਿਆ ਦਿਓ ਮੈਨੂੰ।
ਮੈਂ ਚੱਲੀ ਆ, ਮੈਂ ਹੁਣੇ ਲੈ ਆਉਣਾ, ਦੋ ਮਿੰਟ ਚ ਉਹਨਾਂ ਦੇ ਅੱਗੋਂ ਅੱਗੋਂ ਹੀ ਆ ਜਾਣਾ।
ਮੰਮੀ ਜੀ।
ਹਾਂਜੀ।
ਮੈਂ ਇਹਨਾਂ ਨੂੰ ਕਹਿਣਾ ਸੀ ਕਿ ਜਾ ਕੇ ਠੰਡੇ ਦੀ ਬੋਤਲ ਲਿਆ ਦੇਣ, ਬਾਕੀ ਸਮਾਨ ਸਾਰਾ ਲਿਆ ਕੇ ਦੇਤਾ ਵਾ ਤੇ ਜਾਪਦਾ ਠੰਡਾ ਲਿਆਉਣ ਦਾ ਚੇਤਾ ਭੁੱਲ ਗਿਆ ਵਾ।
ਤੇ ਕੋਈ ਗੱਲ ਨਹੀਂ, ਤੂੰ ਸਕੈਚ ਬਣਾ ਲਾ, ਨ- ਨਿੰਬੂ ਪਾਣੀ ਬਣਾ ਲਾ ਜੱਗ, ਨਾਲੇ ਰੱਜ ਕੇ ਪੀ ਲੈਣਗੇ। ਤੇ ਉਹ ਕੀ ਮਾਸਾ ਮਾਸਾ ਤੇ ਗਲਾਸੀਆਂ ਦੇ ਵਿੱਚ ਪੈਣਾ ਵਾ। ਤੇ ਜੇ ਤੂੰ ਜ਼ਿਆਦਾ ਕਵੇਂ ਤੇ ਮੈਂ ਨੱਠ ਕੇ ਜਾ ਕੇ ਲੈ ਆਉਣੀ ਆ।
ਤੇ ਤੁਸੀਂ ਕੋ ਲਿਆ ਕੇ ਦੇਣਾ ਵਾ, ਅਭੀ ਤੇ ਡੈਡੀ ਨੂੰ ਕਹੋ ਹਾਂ, ਉਹ ਲਿਆ ਦਿੰਦੇ ਆ।
ਮੇਰਾ ਹੀ ਮੁੰਡਾ ਤੇ ਮੇਰਾ ਹੀ ਹੱਕ ਨਹੀਂ ਉਹਨੂੰ ਕੁਝ ਕਹਿਣ ਦਾ, ਤੇ ਮਾਤਾ ਤੇ ਨਾ ਸਭ ਕੁ ਆਪਣੇ ਵੱਲ ਕਰਦੀ ਫਿਰਦੀ, ਆਂਦੀ ਮੈਂ ਹੀ ਮਾਲਕ ਬਣ ਜਾ, ਆਂਦੀ ਭਾਜੀ ਲੈ ਜਸ਼ਨ ਫੜ, ਤੇ ਜਦੋਂ ਲੀੜਾ ਲੱਤਾ ਵਿਖਾਲੇਂਗੀ ਨਾ ਤੇ ਕੁੜੀ ਕਰੂਗੀ ਨਾ ਤੈਨੂੰ ਫੋਨ ਵੀ ਮੰਮੀ ਇਹ ਕੀ ਕੀਤਾ, ਤੇ ਤੂੰ ਅੱਖਾਂ ਕਸੁੰਨ ਦੇ ਕੇ ਰੋਣਾ, ਹਾਂ ਹਾਏ ਇਹ ਕੀ ਹੋ ਗਿਆ, ਮੈਂ ਤੇ ਬੜੇ ਸੋਹਣੇ ਲਿਆਈ ਦੁਕਾਨ ਤੋਂ। ਉਹ ਤੈਨੂੰ ਪਤਾ ਬਾਅਦ ਚ ਹੀ ਲੱਗੂ ਮਾਤਾ।
ਆਹ ਵੀ ਠਾਂ ਨੂੰ ਕੋਈ ਲੜ ਗਿਆ ਵਾ ਗਾਹ ਹੋ ਹਾਂ, ਕੀ ਗੱਲ ਵਾ?
ਦਾਦੀ ਤੁਹਾਨੂੰ ਕਿਹਾ ਸੀ ਗੱਡੀ ਤੇ ਆਉਣਾ ਸੀ ਆਰਾਮ ਨਾਲ, ਆ ਵੇਖ ਲਓ ਹੁਣ ਲੱਡੂ ਇੱਥੇ ਖਿੱਲਰ ਜੇ ਲੱਗੇ ਸੀ ਨਾ, ਇੱਕ ਇੱਕ ਕਰਕੇ ਤੁਹਾਨੂੰ ਇਕੱਠਾ ਕਰਨਾ ਪੈਣੀ ਸੀ ਮੁੜ ਕੇ।
ਤੇ ਲੱਡੂ ਤਾਂ ਖਿੱਲਰ ਚੱਲੇ, ਗੱਡੀ ਤੇ ਤਾਂ ਤੂੰ ਪਤਾ ਆਖਿਆ ਤੇ ਅਸੀਂ ਕਿਹੜੀ ਗੱਡੀ ਕੀਤੀ ਨਹੀਂ। ਹੁਣ ਪੈਰ ਤੇ ਡਰਾਈਵਰ ਨੇ ਜਵਾਬ ਦੇ ਦਿੱਤਾ ਵੀ ਮੈਂ ਹੋਰ ਤੇ ਕਿਤੇ ਜਾਣਾ ਕੋਈ ਮਰੀਜ਼ ਲੈ ਕੇ, ਤੇ ਅਸੀਂ ਕੀ ਕਰਦੇ ਫਿਰ? ਔਖੇ ਹੋ ਕੇ ਅਸੀਂ ਸਗੋਂ ਇੰਨਾ ਕੁ ਵੇਲਾ ਵੀ ਕੀਤਾ ਉਹਨੂੰ ਡੀਕ ਡੀਕ ਕੇ।
ਚਲੋ ਠੀਕ ਆ।
ਤੇ ਚੱਲ ਕੋਈ ਨਹੀਂ, ਤੂੰ ਆ ਹੌਲੀ ਨਾ।
ਸਤਿ ਸ਼੍ਰੀ ਅਕਾਲ ਡੈਡੀ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੈਣ ਜੀ। ਸਤਿ ਸ਼੍ਰੀ ਹੋਰ ਸਤਿ ਸ਼੍ਰੀ ਸਤਿ ਸ਼੍ਰੀ ਅਕਾਲ।
ਮੰਮੀ ਸਤਿ ਸ਼੍ਰੀ ਅਕਾਲ। ਠੀਕ ਠਾਕ ਜੀ?
ਠੀਕ ਠਾਕ ਆ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਠੀਕ ਠਾਕ ਆ?
ਹਾਂਜੀ।
ਆਜੋ ਅੰਦਰ।
ਲਿਆਓ ਮੈਂ।
ਆਜੋ ਡੈਡੀ ਜੀ। ਹੋਰ ਮੰਮੀ ਜੀ, ਵੀਰ ਜੀ ਦਾ ਆਇਆ ਫੋਨ, ਠੀਕ ਠਾਕ ਹੀ?
ਠੀਕ ਠਾਕ ਵਾ ਪੁੱਤ, ਵਧੀਆ ਵਾ।
ਤੇ ਤੁਸੀਂ ਭਾਬੀ ਜੀ ਨੂੰ ਵੀ ਨਾਲ ਲੈ ਕੇ ਆਉਂਦੇ।
ਭਾਬੀ ਜੀ ਨੂੰ ਵੀ ਜੇ ਲੈ ਆਉਂਦੇ ਤੇ ਘਰ ਕੌਣ ਸੀਗਾ? ਘਰ ਵੀ ਤੇ ਕੋਈ ਚਾਹੀਦਾ ਹੀ ਆ ਨਾ। ਉਹ ਤੇ ਬੜੀ ਕਾਹਲੀ ਸੀ, ਆਖਣ ਡਈ ਸੀ ਮੰਮੀ ਜਾਣਾ, ਤੇ ਇੱਕ ਗੱਡੀ ਵਾਲੇ ਨੇ ਪੈਰ ਤੇ ਹੀ ਜਵਾਬ ਦੇ ਦਿੱਤਾ, ਤੇ ਮੈਂ ਹੁਣ ਕਿੱਦਾਂ ਜਾਊਗੀ? ਤੇ ਚੱਲ ਕੋਈ ਗੱਲ ਨਹੀਂ, ਫੇਰ ਕਿਸੇ ਦਿਨ ਜਸਨ ਤੇ ਆ ਆ ਜਾਣਗੇ। ਨਾਲੇ ਘਰ ਘੁਰ ਹੁਣ ਵੇਖ ਚੱਲਿਆ, ਇਹਨੂੰ ਰਾਹ ਦਾ ਪਤਾ ਲੱਗ ਗਿਆ ਵਾ, ਇਹਨਾਂ ਝੱਟ ਮਾਂ ਪੁੱਤਾਂ ਨੇ ਆ ਜਾਣਾ ਵਾ।
ਜਾਂ ਲਿਆ ਪੁੱਤ ਠੰਡਾ ਠੰਡਾ ਪਾ ਕੇ, ਗੱਲ ਬਾਅਦ ਚ ਵੀ ਕਰ ਲਈਦੀ ਆ, ਲਿਆਗਾ ਛੇਤੀ।
ਆਓ ਡੈਡੀ ਜੀ।
ਪੁੱਤ ਹੀ ਰਸੋ ਨਹੀਂ ਦੇਣ ਡਿਆ, ਉਹਨੂੰ ਨਹੀਂ ਪਤਾ ਵੀ ਪ੍ਰਾਹੁਣੇ ਆਉਣਾ ਵਾ।
ਨਹੀਂ ਮੰਮੀ, ਪਤਾ ਤੇ ਹੈਗਾ ਸੀ, ਉਹ ਨਾ ਬਾਹਰ ਦਾ ਬਣਾਉਂਦੇ ਫਿਰਨ ਡਏ ਆ। ਮਾਮਾ ਜੀ ਨੇ ਕਿਤੇ ਉਹਦੇ ਕਾਗਜ਼ ਲਾਏ ਸੀ, ਇੰਟਰਵਿਊ ਵੀ ਅੱਜ ਤੇ ਜਾਣਾ ਜ਼ਰੂਰੀ ਸੀ।
ਕੰਮਕਾਰ ਤੇ ਜਿੰਨਾ ਵੀ ਕਰ ਲਈਏ ਓਨਾ ਹੀ ਥੋੜਾ ਵਾ, ਚਾਹੀਦਾ ਵੀ ਆ, ਪਰ ਉਹ ਉਹਨੂੰ ਅੱਜ ਹੀ ਜ਼ਰੂਰੀ ਜਾਣਾ ਚਾਹੀਦਾ ਸੀ। ਚਲੋ ਉਹਨੂੰ ਪਤਾ ਸੀ ਪ੍ਰਾਹੁਣੇ ਨੇ ਆਉਣਾ ਵਾ, ਅੱਜ ਦੀ ਘੜੀ ਇੱਥੇ ਰਹਿੰਦਾ ਤੇ ਫੇਰ ਪੰਜਾਬ ਦਾ।
ਭਾਜੀ ਕੋਈ ਗੱਲ ਨਹੀਂ, ਆਪਾਂ ਤਾਂ ਸਾਰੇ ਜੀ ਘਰੇ ਹੀ ਆ ਤੇ ਪੁੱਤ ਤੁਹਾਡਾ ਹੀ ਆ, ਤੁਹਾਨੂੰ ਸਾਰੀ ਉਮਰ ਉਹਨੇ ਮਿਲਣਾ ਵਰਤਣਾ ਵਾ।
ਅਸੀਂ ਪਹਿਲੀ ਵਾਰ ਆਏ ਹਾਂ ਤੇ ਗਾੜੀ ਆਪਣਾ ਧੀ ਪੁੱਤ ਮਿਲੇ ਨਾ ਤੇ ਜਰਾ ਕੁ ਠੰਡ ਜੀ ਪੈ ਜਾਂਦੀ, ਹੁਣ ਮਿਲਿਆ ਨਹੀਂ ਤੇ ਸਾਨੂੰ ਹੋਰ ਤਰ੍ਹਾਂ ਲੱਗਣ ਡਿਆ ਵਾ।
ਅੱਛਾ ਭੈਣ ਜੀ ਪੀਓ ਤੁਸੀਂ ਚਾਹ ਪਾਣੀ, ਸ਼ਾਇਦ ਹੁਣੇ ਹੀ ਆ ਜੇ।
ਭੈਣ ਜੀ, ਆ ਭਾਜੀ ਚੁੱਕ ਕੇ ਲੈ ਜਾਓ ਹਾਂ, ਉੱਥੇ ਅੰਦਰ ਰੱਖ ਲਓ।
ਵਾਹ।
ਘਰ ਬਾਹਰ ਤੇ ਚੰਗਾ ਹੀ ਆ ਮਾੜਾ ਮੋਟਾ ਜਿੱਦਾਂ ਦਾ ਹੈਗਾ। ਚਲੋ ਕਮਰੇ ਤੇ ਪੱਕੇ ਆ, ਆ ਟੈਲਾਂ ਟੂਲਾਂ ਲੱਗੀਆਂ। ਮੇਰੇ ਤੇ ਮਨ ਦੀ ਰੀਝ ਸੀ ਵੀ ਦੋ ਤਿੰਨ ਮੰਜ਼ਲੀ ਕੋਠੀ ਹੁੰਦੀ ਤੇ ਮੇਰੀ ਧੀ ਸੌਖੇ ਘਰ ਜਾਂਦੀ, ਫੇਰ ਮੇਰੇ ਦਿਲ ਨੂੰ ਨਾ ਠੰਡ ਜੀ ਪੈਣੀ ਸੀਗੀ।
ਗੱਲ ਨਹੀਂ, ਟੈਨਸ਼ਨ ਨਾ ਲੈ ਏਡੀ, ਮੁੰਡਾ ਕਮਾਈ ਵਾਲਾ ਵਾ, ਜਿਹੜਾ ਕਮਾਈ ਕਰਦਾ ਭੁੱਖਾ ਨਹੀਂ ਮਰਦਾ। ਅਹ ਹੋ ਸਕਦਾ ਉਹਦਾ ਕੋਈ ਬਾਹਰ ਦਾ ਵੜ ਜੇ ਤੇ ਸਾਰੇ ਧੋਣੇ ਧੋਤੇ ਜਾਣੇ ਆ।
ਚਲ ਮੇਰੀ ਧੀ ਨੇ ਕਿਹੜਾ ਮਾੜਾ ਕੀਤਾ ਸੀ, ਜੋ ਉਹਦੇ ਕਰਮਾਂ 'ਚ ਉਹਨੂੰ ਮਿਲ ਗਿਆ, ਜੋ ਕੋ ਹੁਣ ਸੱਤ ਹੀ ਸੱਤ ਵਾ। ਆ ਗਏ ਭੈਣ ਜੀ, ਰੱਖ ਆਏ ਹੋ?
ਹਾਂਜੀ।
ਠੀਕ ਆ। ਹੋਰ ਸੁਣਾਓ ਫਿਰ, ਲੱਗ ਗਿਆ ਝੋਨਾ ਝਾਨਾ?
ਹਾਂਜੀ, ਲੱਗ ਗਿਆ।
ਚਲੋ ਵਧੀਆ ਹੋਇਆ।
ਤੁਸੀਂ ਸੁਣਾਓ, ਲਾ ਲਿਆ ਤੁਸੀਂ?
ਹਾਂਜੀ, ਸਾਡਾ ਵੀ ਲੱਗ ਗਿਆ ਵਾ।
ਹੋਰ ਮਾਲ ਡੰਗਰ ਵੀ ਰੱਖਿਆ ਵਾ?
ਹਾਂਜੀ, ਰੱਖਿਆ।
ਚਲੋ ਚਾਹੀਦਾ ਵੀ ਆ।
ਮਾਲ ਡੰਗਰ ਤੋਂ ਬਗੈਰ ਸਰਦਾ ਵੀ ਨਹੀਂ, ਤੁਸੀਂ ਆਪ ਸਿਆਣੇ ਕਿ ਨਹੀਂ?
ਹੂੰ। ਨਹੀਂ ਸਰਦਾ ਕਿੱਥੇ, ਸਵੇਰੇ ਉੱਠ ਕੇ ਤੇ ਦੁੱਧ ਲੈਣ ਪਹਿਲਾਂ ਜਾਓ ਤੇ ਫੇਰ ਚਾਹ ਪਾਣੀ ਪੀਓ ਤੇ ਚਲੋ ਆਪਣਾ ਘਰ ਦਾ ਲਵੇਰਾ ਹੋਏ, ਜਿੰਨਾ ਮਰਜ਼ੀ ਖਾਓ ਪੀਓ।
ਹਾਂਜੀ। ਹਾਂਜੀ।
ਰਮਾਨ ਸਾਡੀ ਤਾਂ ਕੁੜੀ ਅੱਗੇ ਬੜੀ ਚਾਹ ਦੀ ਸ਼ੌਕੀਨ ਵਾ, ਉਹ ਚਾਹ ਬੜੀ ਪੀਂਦੀ ਹੁੰਦੀ ਆ ਤੇ ਮੈਂ ਆਂਦੀ ਜੇ ਤੈਨੂੰ ਗਾੜੀ ਨਾ ਲਵੇਰਾ ਮਿਲਿਆ, ਮੁੱਲ ਦਾ ਦੁੱਧ ਕਿੰਨਾ ਕੁ ਅਗਲੇ ਲਿਆਉਣਗੇ, ਆਹ ਤੇ ਉਹਦਾ ਵਧੀਆ ਹੋ ਗਿਆ, ਮਨ ਦੀ ਰੀਝ ਪੂਰੀ ਹੋ ਗਈ।
ਨਹੀਂ ਭੈਣ ਜੀ, ਮੈਂ ਵੀ ਚਾਹ ਬੜੀ ਪੀਣੀ, ਗਲਾਸਾਂ ਦੇ ਗਲਾਸ ਪੀਣੀ, ਮੈਨੂੰ ਥੋੜੀ ਚਾਹ ਨਾਲ ਸਿਦਕ ਹੀ ਨਹੀਂ ਆਉਂਦਾ।
ਅੱਛਾ, ਤੇ ਚੱਲ ਵ- ਵਧੀਆ ਹੋ ਗਿਆ ਤੇ ਬਹੁਤ ਸੋਹਣਾ ਹੋਇਆ ਜੀ।
ਹਾਂਜੀ। ਹਾਂਜੀ। ਤੇ ਬੰਬੀ ਕੱਲੀ ਪੈਂਦੀ ਆ ਕਿ ਜਾਂ ਨਹਿਰ ਨੂਰ ਭਾਜੀ ਪੈਂਦੀ ਆ?
ਦੋਵੇਂ ਚੀਜ਼ਾਂ ਹੀ ਪੈਂਦੀਆਂ, ਬੰਬੀ ਵੀ ਹੈਗੀ ਆ ਤੇ ਨਹਿਰ ਵੀ ਲਾਗੇ ਮੋਗਾ ਵਾ ਸਾਡੇ।
ਠੀਕ ਆ।
ਹਾਂ,
ਉਦਾਂ ਹੁਣ ਅੱਜ ਕੱਲ ਬੱਤੀ ਤੇ ਬੜੀ ਆਉਣ ਡਈ।
ਆਹੋ, ਬੱਤੀ ਤੇ ਬਥੇਰੀ ਆਈ ਜਾਣ ਡਈ ਆ।
ਚਲੋ ਬੱਤੀ ਆਉਂਦੀ ਆ ਤੇ ਫੇਰ ਵੀ ਲੋੜ ਹੋਏ ਤੇ ਲਾ ਲਈਦਾ, ਨਹੀਂ ਤੇ ਨਹੀਂ ਵੀ ਲਾਈਦਾ ਮੋਗੇ ਦਾ।
ਹਾਂਜੀ। ਹਾਂਜੀ।
ਅਭੀ ਪੁੱਤ, ਏਦਾਂ ਨਹੀਂ ਕਰੀਦਾ ਹੁੰਦਾ ਭੁੱਖਿਆਂ ਵਾਂਗੂ ਵੀ ਜਿੱਦਾਂ ਕਦੀ ਕੋਈ ਚੀਜ਼ ਨਹੀਂ ਵੇਖੀ ਹੁੰਦੀ। ਸੋਹਣੀ ਬੜੀ ਕੌਲੀ ਚ ਪਾ ਕੇ ਤੇ ਫਿਰ ਖਾਈਦੀ ਹੁੰਦੀ ਆ।
ਹੁਣ ਤੁਸੀਂ ਮੈਨੂੰ ਦੱਸੋਗੇ ਮੇਰੇ ਘਰ ਚੀਜ਼ ਮੈਂ ਕਿੱਦਾਂ ਚੀਜ਼ ਖਾਣੀ ਤੇ ਕਿੱਦਾਂ ਨਹੀਂ ਖਾਣੀ?
ਦੱਸਣਾ ਮੈਂ ਤੈਨੂੰ ਕੀ ਆ, ਮੈਂ ਤੈਨੂੰ ਸਮਝਾਉਣ ਡਈ ਆ, ਕੋਈ ਝੂਠ ਖਾਣ ਵਾਲਾ ਹੁੰਦਾ, ਕੋਈ ਨਹੀਂ ਖਾਣ ਵਾਲਾ ਹੁੰਦਾ ਵੀ, ਤੇ ਪਹਿਲਾਂ ਪ੍ਰਾਹੁਣੇ ਭੁਗਤਾਈ ਦੇ ਹੁੰਦੇ ਤੇ ਬਾਅਦ ਵਿੱਚ ਆਪ ਖਾਈਦੀ ਹੁੰਦੀ। ਤੇਰਾ ਫਰਜ਼ ਬਣਦਾ ਵੀ ਕਹੋ ਮੰਮੀ ਜੀ ਲਿਆਓ ਮੈਂ ਸਮਾਨ ਰੱਖ ਕੇ ਆਵਾਂ ਤੇ ਤੁਸੀਂ ਚਾਹ ਪਾਓ ਮੈਂ ਫੜਾਵਾਂ।
ਤੁਹਾਨੂੰ ਮੈਂ ਕਿੰਨੀ ਵਾਰ ਕਿਹਾ ਵੀ ਤੁਸੀਂ ਮੇਰੇ ਮੰਮੀ ਨਹੀਂ ਜੀ ਹੈਗੇ, ਨਹੀਂ ਜੀ ਹੈਗੇ।
ਤੇ ਥੋੜਾ ਹੌਲੀ ਗੱਲ ਕਰ, ਪ੍ਰਾਹੁਣੇ ਆਏ ਆ ਨਾ।
ਕੋਈ ਨਹੀਂ, ਵੇਖ ਲਾਂਗੇ।
ਹਾਏ ਕਿੰਨੀ ਜਿੱਦ ਕਰਦਾ ਵਾ ਵੀ, ਇਹਨੂੰ ਮੈਂ ਕਿੱਦਾਂ ਸਮਝਾਉਂਗੀ? ਉਦਾਂ ਦੀ ਨਾ ਸਮਝਾ ਸਮਝਾ ਕੇ ਤੇ ਮੈਂ ਠੀਕਰੀਆਂ ਭਰ ਲਈਆਂ ਆਪਣੇ ਸਿਰ ਦੀਆਂ, ਪਰ ਇਹਦੀ ਸਿਹਤ ਤੇ ਕੋਈ ਅਸਰ ਹੀ ਨਹੀਂ ਆ। ਜੇ ਮੈਂ ਮੰਮੀ ਨੂੰ ਦੱਸਿਆ ਤਾਂ ਮੰਮੀ ਕਹਿੰਦੇ ਕੋਈ ਗੱਲ ਨਹੀਂ, ਤੂੰ ਹੀ ਇਹਦੀ ਮਾਂ ਵਾ, ਤੂੰ ਹੀ ਸਮਝਾਉਣਾ ਵਾ। ਪਰ ਮੈਨੂੰ ਤੇ ਸਮਝ ਨਹੀਂ ਲੱਗਦੀ ਕਿ ਮੈਂ ਇਹਨੂੰ ਸਮਝਾਉਂਗੀ ਤੇ ਸਮਝਾਉਂਗੀ ਕਿੱਦਾਂ।
ਪੁੱਤ ਤੇਰੇ ਨਾਨਾ ਨਾਨੀ ਆਏ ਆ, ਤੇਰੇ ਮਾਮੇ ਦਾ ਮੁੰਡਾ ਆਇਆ ਵਾ, ਉਹਨਾਂ ਨੂੰ ਮਿਲ।
ਨਾਨੀ ਸਤਿ ਸ੍ਰੀ ਅਕਾਲ, ਨਾਨੂ ਸਤਿ ਸ੍ਰੀ ਅਕਾਲ, ਵੀਰੇ ਸਤਿ ਸ੍ਰੀ ਅਕਾਲ।
ਪੁੱਤ ਤੇਰੇ ਮਾਮੇ ਦਾ ਮੁੰਡਾ ਕਿੰਨਾ ਸਿਆਣਾ ਨੇ, ਸਾਡੇ ਗੋਡੀਆਂ ਹੱਥ ਲਾਇਆ, ਸਤਿ ਸ੍ਰੀ ਅਕਾਲ ਬੁਲਾਈ ਹੈ। ਨਾਨੇ ਨਾਨੀ ਨੂੰ ਮੱਥਾ ਟੇਕਣਾ, ਸਤਿ ਸ੍ਰੀ ਅਕਾਲ ਹੱਥ ਜੋੜ ਕੇ ਬੁਲਾਉਣੀ ਤੇ ਤੂੰ ਸਦਾਈ ਦਾ ਸਦਾਈ ਰਹਿਣਾ ਵਾ।
ਦਾਦੀ ਬੁਲਾ ਤੇ ਦਿੱਤੀ ਆ, ਹੋਰ ਕਿੰਨੀ ਕੁ ਬੁਲਾਈ ਜਾਵਾਂ?
ਏਦਾਂ ਥੋੜਾ ਬੁਲਾਈ ਦੇ ਪੁੱਤ, ਗਾਂਹ ਗੋਡੀ ਹੱਥ ਲਾਈਦਾ, ਕੀ ਆਂਦੇ ਹੋਣਗੇ ਤੇ ਮੁੰਡੇ ਨੇ ਕਿਹੜੀ ਅਕਲ ਦਿੱਤੀ ਉਹਨਾਂ ਨੂੰ।
ਵੇਖਿਆ ਕਿੱਡਾ ਬੇਸਮਝ ਜਿਹਾ ਮੁੰਡਾ ਵਾ, ਕੋਈ ਅਕਲ ਹੀ ਨਹੀਂ ਉਹਨੂੰ। ਕਿੱਦਾਂ ਐਵੇਂ ਮੂੰਹ ਜਿਹਾ ਮਾਰੀ ਜਾਂਦਾ ਤੇ ਗੱਲਾਂ ਕਰੀ ਜਾਂਦਾ। ਕੋਈ ਇੰਨਾ ਨਹੀਂ ਵੀ ਕਿਸੇ ਨੂੰ ਸਤਿ ਸ੍ਰੀ ਅਕਾਲ ਬੁਲਾਉਣੀ, ਕਿਸੇ ਨੂੰ ਕੋ। ਕੁੜੀ ਉਦੋਂ ਫੋਨ ਤੇ ਸੱਚ ਹੀ ਆਂਦੀ ਕਿ ਮੰਮੀ ਇਹਨੇ ਮੇਰੇ ਮੱਥੇ 'ਚ ਗਲਾਸ ਮਾਰਿਆ ਵਾ, ਬੱਤੀ ਨਹੀਂ ਆਉਂਦੀ ਤੇ ਉਹਨੇ ਪਾਣੀ ਦੇ ਦਿੱਤਾ, ਕਹਿੰਦਾ ਤੱਤਾ ਪਾਣੀ ਆ। ਤੇ ਮੈਂ ਤੇ ਤੁਹਾਨੂੰ ਇਹ ਗੱਲ ਦੱਸੀ ਨਹੀਂ ਉਦਣ ਦੀ।
ਕੋਈ ਗੱਲ ਨਹੀਂ, ਇਹ ਸੁਣ ਨਾ ਲੈਣ, ਸਮਝਾ ਕੇ ਜਾਵਾਂਗੇ। ਬਿਨਾਂ ਮਾਂ ਤੋਂ ਪਲਿਆ ਵਾ, ਆਪੇ ਹੀ ਇਹ ਸਮਝੂਗਾ।
ਭੈਣ ਜੀ, ਮੁੰਡਾ ਤੇ ਸੁੱਖ ਨਾਲ ਜਵਾਨ ਹੋਇਆ ਵਾ, ਹੋਰ ਦੋਵਾਂ ਸਾਲਾਂ ਨੂੰ ਇਹਨੇ ਗੱਭਰੂ ਹੋ ਜਾਣਾ ਵਾ।
ਹਾਂਜੀ।
ਤੇ ਪੁੱਤ ਤੂੰ ਵੀ ਆਪਣੀ ਮੰਮਾ ਨਾਲ ਪਿਆਰ ਕਰਿਆ ਕਰ, ਜੇ ਉਹ ਇੰਨਾ ਤੇਰੇ ਨਾਲ ਪਿਆਰ ਕਰਦੀ ਆ ਤੇ ਤੂੰ ਵੀ ਕਰਿਆ ਕਰ, ਉਹਨੂੰ ਮਾਂ ਹੀ ਸਮਝਿਆ ਕਰ।
ਵੀ ਪੁੱਤ ਕਵਲ ਨੂੰ ਆਪਣੀ ਮਾਂ ਨੂੰ ਨਹੀਂ ਉੱਪਰ ਹੀ ਨਹੀਂ ਸਮਝ ਸਮਝਣਾ ਉਹਨੂੰ, ਮੈਂ ਮਿਲ ਕੇ ਮੈਂ ਰਹਿਣਾ ਵਾ।
ਨਹੀਂ ਭਾਜੀ, ਉਹ ਤੇ ਬਹੁਤ ਵਧੀਆ ਆਪਸ ਵਿੱਚ ਪਿਆਰ ਕਰਦੇ, ਕਿਤੇ ਉਹਨੇ ਤੇ ਉਹੋ ਜਿਹੀ ਗੱਲ ਕੀਤੀ ਨਹੀਂ ਹੈ ਦੂਜੀ, ਉਹ ਤੇ ਬੇਟਾ ਬੇਟਾ ਪੁੱਤ ਪੁੱਤ ਕਰਦੀ ਫਿਰਦੀ ਆ।
ਭੈਣ ਜੀ, ਜੇ ਆਪਸ ਵਿੱਚ ਮਾਂ ਪੁੱਤ ਪਿਆਰ ਕਰਦੇ ਆ ਤੇ ਤੁਹਾਡੀ ਵੀ ਜਾਨ ਠੰਡੀ ਤੇ ਸਾਡੀ ਵੀ ਜਾਨ ਤੁਹਾਡੇ ਨਾਲੋਂ ਵੀ ਜ਼ਿਆਦਾ ਠੰਡੀ।
ਹਾਂ
ਅਸੀਂ ਵੀ ਇਹੋ ਕੁਛ ਲੱਭਦੇ ਆ ਵੀ ਚਲੋ ਸਾਡੀ ਧੀ ਨਾਲ ਕੋਈ ਪਿਆਰ ਕਰੂਗਾ ਤੇ ਵਧੀਆ ਵਾ।
ਹਾਂ। ਨਹੀਂ ਭੈਣ ਜੀ, ਉਹ ਤੇ ਜਿੰਨਾ ਚਿਰ ਕਵਲਜੀਤ ਦੇਖਦੀ ਨਹੀਂ ਉਹਨਾਂ ਚਿਰ ਕਹਿੰਦਾ ਦਾਦੀ ਦਾਦੀ ਮੰਮਾ ਕਿੱਥੇ ਗਈ, ਮੰਮੀ ਕਿੱਥੇ ਗਈ ਆ, ਤੇ ਬੜਾ ਸੋਹਣਾ ਆਪਸ ਵਿੱਚ ਮਾਂ ਪੁੱਤ ਪਿਆਰ ਕਰਦੇ। ਮੈਂ ਐਵੇਂ ਕਵਾਂ ਉਹਨੂੰ ਵਿਚਾਰੀ ਨੂੰ ਕਵਾਂ ਵੀ ਨਹੀਂ ਏਦਾਂ, ਪਰ ਨਹੀਂ ਬਹੁਤਾ ਪਿਆਰ ਕਰਦੀ ਉਹ ਵੀ ਤੇ ਇਹ ਵੀ ਬੜਾ ਕਰਦਾ ਵਾ।
ਆ ਮੈਨੂੰ ਲੱਗਦਾ, ਮੈਨੂੰ ਸਮਝ ਲੱਗਣ ਡਈ ਆ ਵੀ ਪਿਆਰ ਕਰਦਾ ਹੋਣਾ ਵਾ।
ਹਾਂਜੀ।
ਵਧੀਆ ਵੇਖਣੀ ਇਹਦੀ।
ਫੜੋ ਜਸ਼ਨ ਚਾਹ।
ਚਲੋ ਭੈਣ ਜੀ, ਪੀਓ ਚਾਹ ਪਾਣੀ।
ਪੀ ਲੈਨੇ, ਕੋਈ ਗੱਲ ਨੀ। ਪੀ ਲਾ ਜਸ਼ਨ, ਖਾ ਲਾ, ਖਾ ਲਾ ਪੁੱਤ।
ਨਹੀਂ ਜ਼ਿਆਦਾ, ਮੈਂ ਘੱਟ ਹੀ ਖਾਂਦਾ ਪਕੌੜੇ।
ਖਾ ਲਾ ਫਿਰ ਕੀ ਆ।
ਨਹੀਂ, ਮੈਂ ਘੱਟ ਹੀ ਖਾਂਦਾ।
ਫੜੋ ਡੈਡੀ ਜੀ, ਲੈ ਲਓ ਮੰਮੀ ਜੀ ਤੁਸੀਂ ਵੀ।
ਖਾ ਲਓ ਤੁਸੀਂ। ਕਬਲ ਆ ਲੈ ਪੁੱਤ ਲੀੜਾ ਲੱਤਾ, ਸਾਨੂੰ ਵੀ ਵੇਲਾ ਹੋਣ ਡਿਆ, ਜਾਈਏ, ਟਾਈਮ ਕਿੰਨਾ ਹੀ ਲੱਗ ਗਿਆ।
ਯਾਰ ਨਾ ਆਹ ਅਸੀਂ ਜਿਹੜਾ ਕਿ ਇਹ ਆਪਣਾ ਕੰਮ ਕਰਦੇ ਆ, ਉਧਰੋਂ ਬਾਹਰੋਂ ਇਹ ਮਾਲ ਡੰਗਰ ਵੇਖ ਕੇ ਆਈਏ ਇਹਨਾਂ ਦਾ।
ਆ ਲਓ ਭੈਣ। ਆ ਤੇਰੀ ਦੀਦੀ ਦੇ।
ਆ ਪੁੱਤ, ਇਹਨਾਂ ਦੇ ਕੱਪੜਿਆਂ ਦੇ ਵਿੱਚ ਹੀ ਉਹ ਪੈਸੇ ਆਈਓ, ਇਹਦੇ ਚ ਵੀ ਤੈਨੂੰ ਪਤਾ ਹੀ ਆ।
ਆ ਮੰਮੀ ਦੀਦੀ ਦਾ।
ਆਹੋ, ਤੇ ਆ ਤੇਰੇ, ਆ ਤੇਰੀ ਸੱਸ ਦੇ ਤੇ ਆ ਅਭੀ ਦੇ, ਤੇ ਆ ਲੈ ਤੂੰ ਆਪਣਾ ਗਿਆਰਾਂ ਸੌ ਰੁਪਈਆ। ਮੈਂ ਚੱਲ ਲੀੜਿਆਂ ਚ ਕੀ ਦੇਣਾ ਵਾ, ਤੇ ਚਲੋ ਸੋਹਣੇ ਆ, ਚੁੱਕ ਲੋ।
ਹਾਂਜੀ ਮੰਮੀ, ਬੜੇ ਸੋਹਣੇ ਆ।
ਕਿਉਂ ਭੈਣ ਜੀ?
ਨਹੀਂ ਭੈਣ ਜੀ, ਬਹੁਤ ਸੋਹਣੇ। ਤੁਸੀਂ ਐਵੇਂ ਇੰਨੀ ਖੇਚਲ ਕੀਤੀ, ਜਿਹਨੇ ਧੀ ਦੇਤੀ ਉਹਨੇ ਪਿੱਛੇ ਕੀ ਰੱਖ ਲਿਆ, ਤੇ ਤੁਸੀਂ ਇੰਨੀ ਖੇਚਲ ਕਿਉਂ ਕੀਤੀ ਆ?
ਚਲੋ ਅਸੀਂ ਪਹਿਲੀ ਵਾਰ ਆਏ, ਸਾਡਾ ਹੱਕ ਤੇ ਬਣਦਾ ਹੀ ਆ ਨਾ, ਅਸੀਂ ਖਾਲੀ ਹੱਥ ਕਿੱਦਾਂ ਆ ਜਾਣਾ ਸੀ ਧੀ ਦੇ ਕੋਲ।
ਮੇਰੇ ਦੋ ਤੇ ਦੋ ਤੇ ਵਾਧੂ ਹੋ ਗਏ ਸਾਰੇ, ਬਾਕੀ ਹੋਰ ਚੇਤੇ ਆ ਗਏ ਭੈਣ ਜੀ। ਨਿਆਣੇ ਹੀ ਕਿਤੇ ਤੇ ਉਹਨਾਂ ਦਾ ਵੀ ਇੱਕ ਇੱਕ ਦੋ ਦੋ ਸੂਟ ਲੈ ਹੀ ਆਉਂਦੇ ਹਾਂ।